ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਇਸ ਹਫਤੇ ਦੇ ਵਿੱਚ ਸਾਡੇ ਨਾਲ ਕੌਣ ਹੈ ਵੀਡੀਓ ਦੇ ਵਿੱਚ? ਤੇ ਅਸੀਂ ਜਿੱਦਾਂ ਸੋਚਿਆ ਵੀ ਹਰ ਹਫਤੇ ਤੁਹਾਡੇ ਵਾਸਤੇ ਇੱਕ ਅੱਧੀ ਇੱਦਾਂ ਦੀ ਵੀਡੀਓ ਲੈ ਕੇ ਆਈਏ, ਕਿਸੇ ਨਾਲ ਗੱਲਬਾਤ ਕਰਾਈਏ, ਕਿਸੇ ਦੀ ਇੰਟਰਵਿਊ ਕਹਿ ਸਕਦੇ ਤੁਸੀਂ, ਪੋਡਕਾਸਟ ਕਹਿ ਸਕਦੇ, ਜੋ ਮਰਜ਼ੀ ਕਹਿ ਸਕਦੇ ਆ। ਤੇ ਕਿਸੇ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਦੀ ਗੱਲ ਪੁੱਛੀ ਜਾਵੇ ਵੀ ਕਿਉਂ ਸਾਰਾ ਕੁਝ, ਜਿੱਦਾਂ ਵੀ ਕਹਿ ਲਈਏ ਕੋਈ ਕੰਮ ਕਰ ਰਿਹਾ ਹੈ ਜਾਂ ਕੋਈ ਕਿਸੇ ਦੀ ਕੋਈ ਵੀ ਸਟੋਰੀ ਆ, ਉਹੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਆ ਕਿ ਹਰ ਹਫਤੇ ਕੋਈ ਨਾ ਕੋਈ ਇੱਦਾਂ ਦੀ ਵੀਡੀਓ ਲੈ ਕੇ ਆਈਏ। ਤੇ ਇਸ ਹਫਤੇ ਕੌਣ ਹੈ ਸਾਡੇ ਨਾਲ? ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ?
ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ ਅੱਜ। ਅੱਗੇ ਮੈਂ ਹਮੇਸ਼ਾ ਇਹਨਾਂ ਦੇ ਚੈਨਲ ਤੇ ਜਾਂਦਾ ਹੁੰਦਾ, ਅੱਜ ਇਹਨੂੰ ਆਪਣੇ ਚੈਨਲ ਤੇ ਲੈ ਕੇ ਆਂਦਾ। ਮੈਂ ਕਿਹਾ ਮੇਰੇ ਚੈਨਲ ਤੇ ਆ।
ਓ ਮਾਈ ਗੋਡ!
ਅਸੀਂ ਵਲੌਗ ਬਣਾਉਂਦੇ ਆ ਤਾਂ ਸਾਰਿਆਂ ਨੂੰ ਪਤਾ ਆ, ਤੇ ਇਸ ਵਾਰ ਮੈਂ ਕਿਹਾ ਇੱਕ ਇੰਟਰਵਿਊ ਚਲੋ ਕਰਦੇ ਆ, ਇਹਨੂੰ ਆਪਣੇ ਚੈਨਲ ਤੇ ਲੈ ਕੇ ਆਉਣਾ ਆ ਤੇ ਗੱਲਬਾਤ ਕਰਨੀ ਆ।
ਅੱਛਾ।
ਕਈ ਰਹਿੰਦੀਆਂ ਸਾਡੀਆਂ ਕਰਨ ਵਾਲੀਆਂ, ਜਿਹੜੀਆਂ ਸ਼ਾਇਦ ਤੁਸੀਂ ਨਹੀਂ ਜਾਣੀਆਂ ਹੋਣੀਆਂ, ਤੇ ਇਹ ਕਿਹਾ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਦੇ ਆ। ਕੁਝ ਕੁ ਸਵਾਲ ਇਹਨੂੰ ਪੁੱਛਣੇ ਆ, ਇਹ ਦੱਸੂ ਹੁਣ ਜਵਾਬ ਦਊਗੀ ਵੀ ਕੀ ਸਵਾਲ ਹੈਗੇ ਆ। ਹੁਣ ਉਹ ਤਾਂ ਮੈਂ ਪੁੱਛੂੰਗਾ ਨਾ ਇਹਨਾਂ ਨੂੰ ਤੇ ਜਵਾਬ ਇਹ ਦੇਣਗੇ। ਹੁਣ ਦੇਖਦੇ ਆ ਵੀ ਕੀ ਜਵਾਬ ਦਿੰਦੇ ਆ। ਠੀਕ ਆ, ਤੇ ਪਹਿਲਾਂ ਤਾਂ ਸਵਾਗਤ ਹੈ ਸਾਡੇ ਚੈਨਲ ਤੇ ਜੀ ਤੁਹਾਡਾ।
ਹੂੰ ਹੂੰ। ਧੰਨਵਾਦ, ਮਿਹਰਬਾਨੀ ਬਹੁਤ ਬਹੁਤ।
ਅਸੀਂ ਕਿਹਾ ਪਹਿਲਾਂ ਘਰ ਦੇ ਮੈਂਬਰ ਤੋਂ ਸ਼ੁਰੂਆਤ ਕਰ ਲਈਏ। ਪਹਿਲਾਂ ਵੀ ਕੀਤੀ ਇੱਕ ਵੀਡੀਓ, ਤੁਸੀਂ ਦੇਖੀ ਹੋਣੀ, ਦੋ ਤਿੰਨ ਪਾਰਟਾਂ ਦੇ ਵਿੱਚ ਆਈ ਆ, ਮੁੰਡੇ ਨੇ ਡੋਂਕੀ ਲਾਈ ਸੀ, ਤੇ ਹੁਣ ਨੈਕਸਟ ਵਾਰੀ ਇਹਨਾਂ ਦੀ ਆ ਗਈ ਆ। ਤੇ ਪਹਿਲਾਂ ਤਾਂ ਮੇਰਾ ਇਹੀ ਸਵਾਲ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਕਿਉਂ ਆਏ?
ਹਾਂਜੀ।
ਇਹ ਔਖਾ ਨਾ?
ਔਖਾ ਜਵਾਬ ਦੇਣਾ ਵੀ ਔਖਾ ਵਾ ਤੇ ਸਵਾਲ ਵੀ ਔਖਾ ਹਨਾ। ਸੋਸ਼ਲ ਮੀਡੀਆ ਤੇ ਆਏ ਸੀਗੇ ਵੀ ਜਿੱਦਾਂ ਘਰੇ ਫ੍ਰੀ ਹੁੰਦੇ ਸੀ ਹਨਾ, ਬੱਚੇ ਛੋਟੇ ਸੀਗੇ ਤੇ ਘਰ ਤੋਂ ਬਾਹਰ ਕੰਮ ਕਰਨਾ ਔਖਾ ਸੀਗਾ, ਤੇ ਸੋਸ਼ਲ ਮੀਡੀਆ ਤਾਂ ਚੂਜ਼ ਕੀਤਾ ਸੀ ਵੀ ਚਲੋ ਕੋਈ ਕੰਟੈਂਟ ਕ੍ਰੀਏਟ ਕਰਕੇ ਤੇ ਇਨਕਮ ਦਾ ਸੋਰਸ ਬਣੂਗਾ।
ਹੂੰ ਹਾਂ ਹੂੰ ਹੂੰ
ਹਰ ਕੋਈ ਕਮਾਈ ਕਰਨ ਵਾਸਤੇ ਹੀ ਆਉਂਦਾ ਹਨਾ।
ਹਾਂ, ਇਹ ਤਾਂ ਹੈਗਾ। ਕੋਈ ਕਹਿ ਦਈਏ ਕਿ ਸ਼ੌਂਕ ਨਾਲ ਘੱਟ ਆਉਂਦੇ ਆ ਤਾਂ ਜ਼ਿਆਦਾ ਇਹ ਹੁੰਦਾ ਵੀ ਸਾਨੂੰ ਕਿਸੇ ਪਾਸੋਂ ਇਨਕਮ ਆਵੇ।
ਹਾਂ, ਵੀ ਘਰੇ ਬੈਠ ਕੇ ਜੇ ਹੋਰ ਕੋਈ ਕੰਮ ਨਹੀਂ ਕਰ ਸਕਦੇ ਹੈਗੇ ਆਪਾਂ, ਕਈਆਂ 'ਚ ਕਲਾ ਹੁੰਦੀ ਆ, ਸਟਿਚਿੰਗ ਦੀ ਹੁੰਦੀ ਆ ਜਾਂ ਕੋਈ ਹੋਰ ਪਾਰਲਰ ਦਾ ਕੰਮ ਆਉਂਦਾ ਹੁੰਦਾ, ਸਾਨੂੰ ਉਹ ਚੀਜ਼ਾਂ ਨਹੀਂ ਆਉਂਦੀਆਂ ਹੈਗੀਆਂ, ਜਿਹੜੀ ਸਾਫ਼ ਸਪਸ਼ਟ ਗੱਲ ਹੈਗੀ।
ਹਾਂ ਹਾਂ ਹਾਂ
ਮੈਂ ਚਲੋ ਇਹ ਟਰਾਈ ਕਰਕੇ ਦੇਖ ਲੈਂਦੇ ਹਾਂ ਵੀ ਸ਼ਾਇਦ ਕੁਛ ਲੋਕਾਂ ਨੂੰ ਸਾਡਾ ਚਿਹਰਾ ਪਸੰਦ ਆ ਜਾਵੇ, ਜਾਂ ਮਤਲਬ ਵੀ ਸਾਡਾ ਜਿਹੜਾ ਕੰਟੈਂਟ ਅਸੀਂ ਕ੍ਰੀਏਟ ਕਰਦੇ ਹਾਂ ਵੀ ਉਹ ਕਿਸੇ ਨੂੰ ਚੰਗਾ ਲੱਗੇ, ਵੀ ਚੰਗੀ ਚੀਜ਼ ਲੈ ਕੇ ਆਉਣ ਦੀ ਕੋਸ਼ਿਸ਼ ਕਰੀਦੀ ਹੈ।
ਹੂੰ
ਘਰੇਲੂ ਵਲੋਗ ਹੀ ਹੁੰਦੇ ਆ।
ਹਾਂ, ਘਰੇਲੂ ਵਲੋਗ ਹੀ ਹੁੰਦੇ ਆ।
ਹਾਂਜੀ, ਇਸ ਕਰਕੇ ਸੋਸ਼ਲ ਮੀਡੀਆ 'ਤੇ ਆਈ ਸੀਗੀ।
ਹਾਂ, ਤੇ ਫਿਰ ਕਿੱਦਾਂ ਦਾ ਰਿਸਪੌਂਸ ਆ?
ਤੇ ਰਿਸਪੌਂਸ ਠੀਕ ਆ, YouTube 'ਤੇ ਕੋਈ ਖਾਸ ਜ਼ਿਆਦਾ ਵਧੀਆ ਰਿਸਪੌਂਸ ਨਹੀਂ ਹੈਗਾ।
ਹਾਂ ਹਾਂ
ਠੀਕ ਹੈ, YouTube ਦਾ ਚੈਨਲ ਗਰੋ ਨਹੀਂ ਕਰ ਰਿਹਾ, ਵੀ ਹੌਲੀ ਹੌਲੀ ਮਤਲਬ ਵੀ ਹੌਲੀ ਹੌਲੀ ਉੱਪਰ ਨੂੰ ਜਾ ਰਿਹਾ ਆ। ਬਟ ਫੇਸਬੁੱਕ ਦੇ ਉੱਪਰ ਜਿਹੜਾ ਮਤਲਬ ਫੇਸਬੁੱਕ ਦਾ ਪੇਜ ਆ, ਉਹ ਕਾਫੀ ਗਰੋ ਕੀਤਾ ਆ। ਉੱਤੇ ਲੋਕਾਂ ਨੇ, ਭੈਣ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਹੈ, ਬਹੁਤ ਵੀਡੀਓ ਨੂੰ ਪਸੰਦ ਕਰਦੇ ਤੇ ਬਹੁਤ ਸਾਰੀਆਂ ਬਲੈਸਿੰਗਸ ਭੇਜਦੇ ਆ, ਬਹੁਤ ਸੋਹਣੇ ਵਿਚਾਰ ਪੇਸ਼ ਕਰਦੇ ਆ ਆਪਦੇ। ਸੋ YouTube ਦਾ ਚੈਨਲ ਜਿਹੜਾ ਆ ਉਹ ਮਤਲਬ ਵੀ ਅਜੇ ਸਮਝ ਲਓ ਕਿ ਸ਼ੁਰੂ ਹੀ ਹੋਇਆ ਆ।
ਹਾਂ, ਟਾਈਮ ਤਾਂ ਕਾਫੀ ਹੋ ਗਿਆ,
ਟਾਈਮ ਤਾਂ ਬਹੁਤ ਹੋ ਗਿਆ, ਪਰ ਉਹ ਚੈਨਲ ਗਰੋ ਨਹੀਂ ਕੀਤਾ ਹੈਗਾ ਬਾਹਲਾ,
ਆਡੀਅੰਸ ਯਾਨੀ ਕਿ ਜੁੜ ਨਹੀਂ ਰਹੀ ਹੈਗੀ YouTube ਦੇ ਉੱਪਰ, Facebook ਦੇ ਉੱਤੇ ਠੀਕ ਆ।
ਜੁੜ ਨਹੀਂ ਰਹੀ। ਹਾਂ,
ਤੇ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਦਿੰਦੇ ਵੀ ਇਹ ਚੀਜ਼ਾਂ ਗਲਤ ਆ, ਸੋਸ਼ਲ ਮੀਡੀਆ ਤੇ ਆਉਣਾ ਨਹੀਂ ਚਾਹੀਦਾ।
ਆਪੋ ਆਪਣੀ ਸੋਚ ਆ ਹਨਾ, ਵੀ
ਹਾਂ
ਜੇ ਤਾਂ ਤੁਸੀਂ ਕੁਝ ਗਲਤ ਦਿਖਾ ਰਹੇ ਆ, ਹਨਾ, ਗਲਤ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਆ, ਫਿਰ ਤੁਹਾਡਾ ਸੋਸ਼ਲ ਮੀਡੀਆ ਤੇ ਆਉਣ ਦਾ ਕੋਈ ਮਤਲਬ ਨਹੀਂ ਬਣਦਾ।
ਹਾਂ,
ਪਰ ਬਹੁਤ ਲੋਕ ਗਲਤ ਚੀਜ਼ਾਂ ਨੂੰ ਪ੍ਰਮੋਟ ਵੀ, ਗਲਤ ਚੀਜ਼ ਦੇਖ ਕੇ ਪ੍ਰਮੋਟ ਕਰਦੇ ਆ, ਦੇਖਦੇ।
ਤੇ ਉਹੀ ਗੱਲ ਆ, ਪਰ ਜੇ ਆਪਾਂ ਗੱਲ ਕਰੀਏ ਤੇ ਗਲਤ ਚੀਜ਼ਾਂ ਨੂੰ ਲੋਕ ਜ਼ਿਆਦਾ ਦੇਖਦੇ ਆ।
ਹਾਂ, ਚੰਗੀ ਚੀਜ਼ ਨੂੰ ਕੋਈ ਨਹੀਂ ਦੇਖਦਾ ਹੈਗਾ, ਪਸੰਦ ਨਹੀਂ ਕਰਦੇ ਹੈਗੇ, ਹਨਾ।
ਹਾਂ, ਤੇ ਇਹੀ ਕਾਰਨ ਹੈ ਵੀ ਹਜੇ ਤੱਕ ਸੋਸ਼ਲ ਮੀਡੀਆ ਤੇ ਟਾਈਮ ਲੱਗ ਰਿਹਾ।
ਹਾਂ, ਸ਼ਾਇਦ ਇਸੇ ਕਰਕੇ ਚੈਨਲ ਗਰੋ ਨਹੀਂ ਕੀਤਾ ਹੈ, ਕਿਉਂਕਿ ਲੋਕ ਦਿਖਾਵਾ ਪਸੰਦ ਕਰਦੇ ਆ ਬਹੁਤਾ।
<laughs> ਹੂੰ।
ਜਿਹੜੀ ਚੀਜ਼ ਦਿਖਾ, ਤੇ ਜਿਹੜੇ ਇਨਸਾਨ ਨੂੰ ਦਿਖਾਵੇ ਦੀ ਆਦਤ ਨਾ ਹੋਵੇ, ਉਹ ਦਿਖਾਵਾ ਨਹੀਂ ਕਰ ਸਕਦਾ ਹੈਗਾ।
ਮੈਂ ਕਹਿੰਦਾ ਫਿਰ ਜਿੱਦਾਂ ਹੁਣ ਕਰਦੇ ਹਾਂ ਆਪਾਂ, ਚਲੋ ਸੋਸ਼ਲ ਮੀਡੀਆ ਵਰਤਦੇ ਹਾਂ, ਦਿਖਾਵਾ ਨਹੀਂ ਕਰਦੇ ਤੇ ਤਾਂ ਹੀ ਕਾਮਯਾਬ ਨਹੀਂ ਹੈਗੇ ਸੋਸ਼ਲ ਮੀਡੀਆ ਦੇ ਉੱਪਰ, ਤੇ ਫਿਰ ਕਰਨਾ ਨਹੀਂ ਚਾਹੀਦਾ।
ਹਾਂ, ਕੰਮ
ਹਾਂ, ਸੋਸ਼ਲ ਮੀਡੀਆ 'ਤੇ ਫਿਰ ਕਰੇ ਹੀ ਨਾ ਬੰਦਾ।
ਹੌਲੀ ਹੌਲੀ ਸਬਰ ਰੱਖੋ, ਚੰਗੀ ਚੀਜ਼ ਹੌਲੀ ਹੌਲੀ ਲੋਕਾਂ ਤੱਕ ਪਹੁੰਚਦੀ ਜ਼ਰੂਰ ਹੁੰਦੀ।
ਹਾਂ, ਟਾਈਮ ਲੱਗਦਾ।
ਚੰਗੇ ਲੋਕਾਂ ਨੂੰ ਚੰਗੀ ਚੀਜ਼ ਪਸੰਦ ਆਉਂਦੀ ਹੁੰਦੀ, ਬਾਕੀ ਜਿਹੜਾ ਗੰਦਮੰਦ ਆ ਉਹ ਛੇਤੀ ਤਾਂਹ ਨੂੰ ਉਛਲਦਾ ਆ।
ਹਾਂ।
ਠੀਕ ਆ, ਲੋਕੀ ਉਹਨੂੰ ਹਾਈਪ ਬਹੁਤ ਦਿੰਦੇ, ਮਾੜੀ ਚੀਜ਼ ਆ ਲੋਕਾਂ ਨੇ ਸ਼ੇਅਰ ਕਰੀ ਜਾਣੀ ਆ, ਉਹ ਮਤਲਬ ਬੁਲੰਦ, ਮਤਲਬ ਕਹਿ ਦੇਣ ਦਾ ਭਾਵ ਕਿ ਬਹੁਤ ਜ਼ਿਆਦਾ ਫੇਮਸ ਹੋ ਜਾਂਦੇ ਆ ਲੋਕ, ਤੇ ਜਿਹੜੇ ਚੰਗੇ ਲੋਕ ਆ ਉਹ ਸ਼ਾਇਦ ਪਿੱਛੇ ਹੀ ਰਹਿ ਜਾਂਦੇ ਕਈ ਵਾਰ।
ਹੂੰ।
ਚੰਗਾ ਬੰਦਾ ਭੀੜ ਦਾ ਹਿੱਸਾ ਨਹੀਂ ਬਣਦਾ ਹੁੰਦਾ ਨਾ।
ਇਹ ਚੀਜ਼ ਹੈਗੀ। ਹਾਂ, ਨਹੀਂ ਬਣਦਾ।
ਮੈਂ ਕਿਸੇ ਦੀ ਗੱਲ ਲਿਖੀ ਹੋਈ ਪੜ੍ਹੀ, ਕਹਿੰਦੇ ਵੀ ਅਸੀਂ ਤਾਂ ਆਪਣੇ ਘਰ ਟੈਲੀਵਿਜ਼ਨ ਨੂੰ ਵੀ ਕਰੋਸ਼ੀਏ ਦੇ ਬੁਣੇ ਹੋਏ ਕੱਪੜੇ ਨਾਲ ਢੱਕ ਕੇ ਰੱਖਦੇ ਸੀ, ਤੇ ਜਿਹੜੀਆਂ ਨੰਗੀਆਂ ਨੰਗੀਆਂ ਫਿਰਦੀਆਂ ਜਾਂ ਲੱਕ ਦਿਖਾਉਂਦੀਆਂ, ਉਹਨਾਂ ਨੂੰ ਅਸੀਂ ਆਪਣੇ ਲਾਈਫ ਪਾਰਟਨਰ ਕਿੱਦਾਂ ਬਣਾ ਲਵਾਂਗੇ?
ਹਾਂ। ਹੂੰ।
ਸਮਝ ਸਕਦੇ ਇਸ ਗੱਲ ਨੂੰ, ਹਨਾ?
ਉਹੀ ਤਾਂ ਗੱਲ ਆ, ਉਹੀ ਤਾਂ ਮੈਂ ਗੱਲ ਕਰਦਾ।
ਤੇ ਕਹਿੰਦੇ ਪਿੰਡਾਂ ਦੇ ਵਿੱਚ ਤੇ ਲੋਕ ਰੋਟੀ ਵੀ ਕਹਿੰਦੇ ਹੁੰਦੇ ਦੋਹਰੇ ਤੇਹਰੇ ਪੌਣੇ ਦੇ ਵਿੱਚ ਢੱਕ ਕੇ ਰੱਖਦੇ ਆ, ਹਨਾ।
ਹੂੰ।
ਪਰ ਅੱਜ ਕੱਲ੍ਹ ਸਮਾਜ ਆਪਣਾ ਕਿੱਧਰ ਨੂੰ ਜਾ ਰਿਹਾ ਉਹ ਸਾਰਿਆਂ ਨੂੰ ਹੀ ਪਤਾ, ਕੁਝ ਦੱਸਣ ਦੀ ਲੋੜ ਨਹੀਂ ਹੈਗੀ, ਹਨਾ। ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਪਰ ਇੱਕ ਗੱਲ ਇਹ ਕਹਿੰਦੇ ਹੈਗੇ ਆ ਕਿ ਚੰਗੀ ਚੀਜ਼ ਚੰਗੇ ਲੋਕਾਂ ਦੀ ਪਹੁੰਚ ਵਿੱਚ ਹੀ ਹੁੰਦੀ, ਮਾੜੇ ਲੋਕਾਂ ਦੀ ਪਹੁੰਚ ਵਿੱਚ ਚੰਗੀ ਚੀਜ਼ ਨਹੀਂ ਹੁੰਦੀ।
ਨਹੀਂ ਹੁੰਦੀ।
ਬਹੁਤੇ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਆਪਦੇ ਪਰਿਵਾਰਾਂ ਨੂੰ ਨਾ ਲੈ ਕੇ ਆਓ, ਆਪਣੀ ਫੈਮਿਲੀ ਨੂੰ ਨਾ ਲੈ ਕੇ ਆਓ।
ਹੂੰ।
ਤੇ ਮੈਂ ਇੱਕ ਗੱਲ ਸੋਚਦੀ ਹੁੰਦੀ ਆ ਵੀ ਠੀਕ ਆ, ਜਿਹਦੀ ਜਿੱਦਾਂ ਦੀ ਸੋਚ ਆ, ਜਿੱਦਾਂ ਦੀ ਮਾਨਸਿਕਤਾ ਆ, ਪਰ ਜਦੋਂ ਹੁਣ ਸਾਰੀ ਦੁਨੀਆ ਹੀ ਮਤਲਬ ਸੋਸ਼ਲ ਮੀਡੀਆ ਸਾਰੇ ਯੂਜ਼ ਕਰਦੇ, ਇੰਟਰਨੈਟ ਟੈਕਨੋਲੋਜੀ ਸਾਰਿਆਂ ਕੋਲ ਹਨਾ।
ਹਰੇਕ ਦੇ ਹੱਥ 'ਚ ਫੋਨ ਆ।
ਤੁਸੀਂ ਕਿਸੇ ਵੀ ਪਬਲਿਕ ਪਲੇਸ ਤੇ ਜਾਂਦੇ, ਹਰੇਕ ਦੇ ਹੱਥ 'ਚ ਫੋਨ, ਕੀ ਪਤਾ ਤੁਹਾਨੂੰ ਕਿਹੜੇ ਵੇਲੇ ਕਿਹਨੇ ਆਪਣੇ ਕੈਮਰੇ 'ਚ ਕੈਦ ਕਰ ਲੈਣਾ।
ਹਾਂ, ਹਰ ਬੰਦਾ ਇਸ ਟਾਈਮ ਕੈਮਰੇ 'ਚ ਹੀ ਆ।
ਹਾਂ, ਪਬਲਿਕ ਪਲੇਸ ਤੇ ਤੁਸੀਂ ਜਾਂਦੇ, ਤੁਸੀਂ ਕੀ ਸੋਚਦੇ ਆ ਕਿ ਤੁਹਾਡੀ ਕਦੇ ਕਿਸੇ ਨੇ ਵੀਡੀਓ ਨਹੀਂ ਬਣਾਈ ਜਾਂ ਤੁਹਾਡੀ ਕਦੇ ਕਿਸੇ ਨੇ ਫੋਟੋ ਨਹੀਂ ਖਿੱਚੀ ਹੋਊਗੀ?
ਹਰ ਬੰਦਾ।
ਅਸੀਂ ਸ਼ਰੇਆਮ ਆਉਂਦੇ ਆ, ਹਨਾ।
ਹਾਂ, ਅਸੀਂ ਇਹੀ ਸੋਚ ਕੇ ਆਏ ਵੀ ਅਸੀਂ ਕੁਛ ਗਲਤ ਨਹੀਂ ਕਰ ਰਹੇ।
ਬਾਕੀ ਜਿਹਨੇ ਜਿੱਦਾਂ ਦਾ ਸੋਚਣਾ ਉਹ ਉਹਦੀ ਸੋਚ ਤੇ ਡਿਪੈਂਡ ਆ, ਹਨਾ।
ਹਾਂ।
ਤੁਸੀਂ ਆਪਣੀ ਨਿਗਾਹ 'ਚ ਹਮੇਸ਼ਾ ਚੰਗੇ ਰਹੋ, ਤੁਹਾਡਾ ਵਾਹਿਗੁਰੂ ਤੁਹਾਨੂੰ ਬੈਟਰ ਜਾਣਦਾ ਆ ਕਿ ਤੁਸੀਂ ਕਿੱਦਾਂ ਦੇ ਹੋ। ਕਿਸੇ ਦੇ ਸਰਟੀਫਿਕੇਟ ਦੇਣ ਨਾਲ ਕੁਛ ਚੰਗਾ ਨਹੀਂ ਹੋਣਾ, ਕੁਛ ਮਾੜਾ ਨਹੀਂ ਹੋਣਾ। ਜਿਹੜਾ ਵਕਤ ਹੁੰਦਾ ਨਾ, ਵਕਤ ਸਾਰੀਆਂ ਚੀਜ਼ਾਂ ਨੂੰ ਨਿਖਾਰ ਕੇ ਸਾਹਮਣੇ ਲੈ ਆਉਂਦਾ ਹੁੰਦਾ ਵੀ ਕੌਣ ਕੀ ਹੈ, ਕੀ ਸੀ ਤੇ ਕੀ ਹੈ, ਆਉਣ ਵਾਲੇ ਵਕਤ 'ਚ ਕੀ ਹੋਊਗਾ।
ਤੇ ਇੱਕ ਗੱਲ ਹੋਰ ਆ, ਕਦੇ ਕਿਸੇ ਨੇ ਇਤਰਾਜ਼ ਨਹੀਂ ਕੀਤਾ ਇਸ ਚੀਜ਼ ਨੂੰ ਲੈ ਕੇ ਵੀ ਤੁਸੀਂ ਸੋਸ਼ਲ ਮੀਡੀਆ ਵਰਤ ਰਹੇ ਹੋ?
ਮੈਨੂੰ ਮੇਰਿਆਂ ਨੇ ਤਾਂ ਨਹੀਂ ਕਦੇ ਕੁਛ ਕਿਹਾ।
ਹਾਂ
ਮੇਰੀ ਸਿੱਧੀ ਤੇ ਸਾਫ਼ ਗੱਲ ਆ ਵੀ ਮੈਨੂੰ ਕਦੇ ਨਹੀਂ ਇੱਦਾਂ ਨਹੀਂ ਕਿਸੇ ਨੇ ਕੁਛ ਵੀ ਕਿਹਾ। ਜਦੋਂ ਤੁਸੀਂ ਮੇਰੇ ਨਾਲ ਆ ਫਿਰ ਕਿਸੇ ਦਾ ਇਤਰਾਜ਼ ਕਰਨਾ ਬਣਦਾ ਵੀ ਨਹੀਂ, ਬਾਕੀ ਜਿਹੜਾ ਕਰ ਰਿਹਾ ਆ।
ਹਾਂ, ਨਹੀਂ ਉਹਦਾ ਕਦੇ ਫੇਸ ਤੇ ਤਾਂ ਨਹੀਂ ਕਿਸੇ ਨੇ ਕਿਹਾ ਵੀ ਹਾਂ ਵੀ ਤੁਸੀਂ ਕਿਉਂ ਸੋਸ਼ਲ ਮੀਡੀਆ ਵਰਤ ਰਹੇ ਆ?
ਨਹੀਂ ਨਹੀਂ, ਮੈਨੂੰ ਤਾਂ ਨਹੀਂ ਕਦੇ ਕਿਸੇ ਨੇ ਕਿਹਾ।
ਹਾਂ,
ਕਈਆਂ ਦੇ ਦਿਲ ਦੀ ਦਿਲ ਬਹੁਤ ਗੱਲਾਂ ਹੈਗੀਆਂ ਆ, ਉਹ ਅਗਲੇ ਦੇ ਵੇ ਆਫ ਟਾਕਿੰਗ ਤੋਂ ਪਤਾ ਲੱਗ ਜਾਂਦਾ ਵੀ ਕੌਣ ਸਾਨੂੰ ਕਿੱਦਾਂ ਦਾ ਸਮਝਦਾ ਆ ਤੇ ਕੌਣ ਕਿੱਦਾਂ ਦਾ ਨਹੀਂ ਸਮਝਦਾ ਹੈਗਾ।
ਹੋ ਸਕਦਾ ਕਿਸੇ ਦੇ ਦਿਲ 'ਚ।
ਤਾਂ ਅਸੀਂ ਅਪੀਲ ਵੀ ਨਹੀਂ ਕਰਦੇ ਵੀ ਤੁਸੀਂ ਸਾਨੂੰ ਪ੍ਰਮੋਟ ਕਰੋ, ਅਸੀਂ ਰਿਕੁਐਸਟ ਨਹੀਂ ਕਰਦੇ।
ਹਾਂ,
ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਨ੍ਹਾਂ ਨੇ ਫੋਲੋ ਕਰਕੇ ਅਨਫੋਲੋ ਕੀਤਾ, ਮੈਨੂੰ ਪਤਾ ਵੀ ਆ ਕੌਣ ਆ ਕੌਣ ਨਹੀਂ ਆ। ਜੇ ਤੁਹਾਡੇ ਇੱਕ ਡਿਸਲਾਈਕ ਕਰਨਾ ਜਾਂ ਅਨਫੋਲੋ ਕਰਨ ਦੇ ਨਾਲ ਮੇਰੀ ਕਿਹੜਾ ਇਨਕਮ ਰੁਕ ਜਾਣੀ ਆ ਜਾਂ ਮੈਂ ਉਹਨਾਂ ਪੈਸਿਆਂ ਤੋਂ ਰੋਟੀ ਖਾਣੀ। ਵਾਹਿਗੁਰੂ ਨੇ ਬਹੁਤ ਹੀਲੇ ਵਸੀਲੇ ਬਣਾਏ ਹੁੰਦੇ ਆ, ਬੰਦਾ ਮਿਹਨਤ ਕਰਦਾ ਆਪਣੀ ਰੋਟੀ ਖਾ ਲੈਂਦਾ। ਇੱਕ ਸ਼ੌਂਕ ਦੇ ਤੌਰ 'ਤੇ ਵੀ ਆ ਜਾਂਦੇ ਕੁਛ ਲੋਕ, ਤੇ ਮੈਂ ਆਈ ਸੀ ਇਸ ਕਰਕੇ ਕਿ ਮੈਂ ਘਰ ਤੋਂ ਬਾਹਰ ਜੇ ਕੰਮ ਨਹੀਂ ਕਰ ਸਕਦੀ ਹਾਂ ਤੇ ਮੈਂ ਆਪਣੇ ਘਰੇ ਬੈਠ ਕੇ ਵੀ ਕੋਈ ਮਤਲਬ ਜਿੱਦਾਂ ਵਲੋਗਿੰਗ ਕਰੀਦੀ ਆ, ਕੋਈ ਖਾਣਾ ਬਣਾਉਂਦੇ ਆ ਜਾਂ ਕੁਛ ਵੀ ਆ, ਵੀ ਇੱਦਾਂ ਕਰਕੇ ਵੀਡੀਓ ਬਣਾ ਲਿਆ ਕਰੀਏ, ਹੈ ਨਾ।
ਮਜਬੂਰੀ ਦੇ ਤੌਰ ਤੇ ਆਏ ਸੀਗੇ ਕਿਉਂਕਿ ਹਾਂ
ਬਹੁਤ ਲੋਕ ਬਣਾਉਂਦੇ, ਬਹੁਤ ਲੇਡੀਜ਼ ਬਣਾਉਂਦੀਆਂ ਵੀਡੀਓ ਬਹੁਤ।
ਆਪਣੇ ਵੈਸੇ ਮੈਂ ਇੱਕ ਗੱਲ ਕਰਦਾ ਇੱਥੇ ਵੀ ਆਪਣੀ ਕਮਿਊਨਿਟੀ ਦੇ ਵਿੱਚ ਖਾਸ ਕਰਕੇ ਲੱਤਾਂ ਬਹੁਤ ਖਿੱਚਦੇ ਆ, ਹਨਾ।
ਹਾਂ,
ਤੇ ਬਹੁਤ ਦੁਨੀਆ ਜਿਹੜੀ ਆ ਬਹੁਤ ਅੱਗੇ ਇਸ ਚੀਜ਼ ਦੇ ਵਿੱਚ ਨਿਕਲ ਚੁੱਕੀ ਆ ਕਿ ਜੇ ਆਪਾਂ ਹੋਰ ਵੀ ਆਪਣੇ ਇੰਡੀਆ ਦੀ ਗੱਲ ਕਰੀਏ ਤੇ ਬਹੁਤ ਏਰੀਏ ਦੇ ਲੋਕ ਹੈਗੇ ਜਿਹੜੇ ਆਪਾਂ ਦਿੱਲੀ ਵੱਲ ਦੇ ਜਾਂ ਇੱਧਰ ਬੰਬੇ ਮਹਾਰਾਸ਼ਟਰ ਵੱਲ ਦੇ ਜਿਹੜੇ ਆ ਕੁਕਿੰਗ ਚੈਨਲ ਲਾ ਲਓ ਜਾਂ ਹੋਰ ਬਹੁਤ ਚੈਨਲ ਇੱਦਾਂ ਦੇ ਹੈਗੇ ਆ ਜਿਹੜੇ ਬਹੁਤ ਵਧੀਆ ਕੰਟੈਂਟ ਵੀ ਹੈਗਾ ਅਤੇ ਲੋਕ ਉਹਨਾਂ ਨੂੰ ਸਪੋਰਟ ਵੀ ਬਹੁਤ ਕਰਦੇ ਆ। ਸਾਡੇ ਜੇ ਕੋਈ ਸਾਫ਼ ਸੁਥਰੀ ਵੀਡੀਓ ਵੀ ਬਣਾਉਂਦਾ ਨਾ, ਉਹਦੀਆਂ ਵੀ ਲੱਤਾਂ ਖਿੱਚੀਆਂ ਜਾਂਦੀਆਂ।
ਅੰਦਰ ਅੰਦਰ ਜੈਲਸੀ ਇੰਨੀ ਕੁ ਹੁੰਦੀ ਆ ਵੀ ਇਹ ਆਉਂਦੇ ਆ, ਮਤਲਬ ਲੋਕ, ਕਈ ਲੋਕ ਤੁਹਾਡੀ ਵੀਡੀਓ ਸਵਾਦ ਲੈਣ ਲਈ ਵੀ ਦੇਖਦੇ ਆ, ਇਹਨਾਂ ਨੇ ਕੀ ਬਣਾਇਆ ਆ, ਇਹ ਕੀ ਕਰਦੇ ਆ।
ਹਾਂ,
ਤੇ ਗੱਲ ਫਿਰ ਉਸੇ ਸੋਚ 'ਤੇ ਆ ਕੇ ਮੁੱਕ ਜਾਂਦੀ ਵੀ ਤੁਹਾਨੂੰ ਤੁਹਾਡੇ ਘਰ 'ਚੋਂ ਕੀ ਪਰਵਰਿਸ਼ ਮਿਲੀ ਆ, ਤੁਹਾਡੀ ਸੋਚ ਕਿੱਦਾਂ ਦੀ। ਜੋ ਤੁਹਾਨੂੰ ਮਿਲਿਆ ਆ ਤੁਸੀਂ ਉਹੀ ਦੁਨੀਆ 'ਚ ਵੰਡਣਾ ਆ। ਜੇ ਤੁਹਾਡੇ ਕੋਲ ਚੰਗੀ ਚੀਜ਼ ਆ ਤਾਂ ਤੁਸੀਂ ਚੰਗੀ ਵੰਡੋਗੇ, ਜੇ ਤੁਹਾਡੇ ਕੋਲ ਮਾੜੀ ਆ ਤਾਂ ਤੁਸੀਂ ਮਾੜੀ ਹੀ ਵੰਡੋਗੇ, ਚੰਗਾ ਨਹੀਂ ਤੁਸੀਂ
ਤੇ ਅੱਗੇ ਅੱਗੇ ਕੀ ਸੋਚਿਆ ਇਸ ਸੋਸ਼ਲ ਮੀਡੀਆ ਨੂੰ ਲੈ ਕੇ ਵੀ ਅੱਗੇ ਕੁਛ ਵੀ ਅੱਗੇ ਚੱਲਣਾ ਹੋਰ, ਤੇ ਜੇ ਨਹੀਂ ਚੱਲਦਾ ਤਾਂ ਹਟ ਜਾਣਾ ਪਿੱਛੇ?
ਅੱਗੇ ਇਹਨੂੰ ਲੈ। ਨਹੀਂ ਨਹੀਂ, ਹਟਣਾ ਨਹੀਂ, ਪਿੱਛੇ ਹਟਣ ਵਾਲਿਆਂ 'ਚ ਨਹੀਂ ਹੈਗੇ, ਚੱਲਾਂਗੇ ਤੇ ਇੱਦਾਂ ਹੀ ਗਰੋ ਕਰ ਜਾਊਗਾ। ਠੀਕ ਹੈ, ਆਪਣੇ ਵੱਲੋਂ ਕੋਸ਼ਿਸ਼ ਕਰੀ ਜਾਣੀ ਆ, ਬਾਕੀ ਪਿੱਛੇ ਹਟਣ ਵਾਲਿਆਂ 'ਚ ਨਹੀਂ ਹੈਗੇ। ਬਹੁਤ ਵਾਰ ਡਿੱਗ ਡਿੱਗ ਕੇ ਸਵਾਰ ਹੋਏ ਬਹੁਤ ਚੀਜ਼ਾਂ ਦੇ ਵਿੱਚ। ਕਹਿੰਦੇ ਹੁੰਦੇ ਵੀ ਹੌਲੀ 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 ਬੰਦਾ ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦਾ ਹੁੰਦਾ ਆ। ਜਦੋਂ ਆਪਾਂ ਭੀੜ ਦਾ ਹਿੱਸਾ ਬਣਦੇ ਉੱਧਰ ਨੂੰ
ਨਹੀਂ, ਕਈ ਵਾਰ ਬਹੁਤੇ ਬੰਦੇ ਹੁੰਦੇ ਨਾ ਵੀ ਮੁਸ਼ਕਲ ਦੇਖ ਕੇ ਪਿੱਛੇ ਹਟ ਜਾਂਦੇ, ਕਹਿਣਾ ਛੱਡ।
ਇੱਦਾਂ ਦੇ ਨਾ ਹੈ ਨਾ ਨਾ ਬਣਨਾ ਹੀ ਆ। ਜ਼ਿੰਦਗੀ 'ਚ ਬਹੁਤ ਤਰ੍ਹਾਂ ਦੇ ਉਤਾਰ ਚੜ੍ਹਾਅ ਆਏ ਆ, ਫਿਊਚਰ 'ਚ ਆ ਕੇ, ਫਿਊਚਰ 'ਚ ਅੱਗੇ ਚੱਲ ਕੇ ਡਿਸਕਸ ਕਰਾਂਗੇ। ਹਾਰ ਨਹੀਂ ਮੰਨੀ ਕਦੇ ਵੀ ਤੇ ਨਾ ਮੰਨਣੀ ਆ। ਜੇ ਹਾਰ ਵੀ ਜਾਂਦੇ ਆ ਤੇ ਸਬਕ ਲੈ ਕੇ ਆਉਂਦੇ ਆ ਘਰੇ।
ਹੂੰ ਹੂੰ ਹਾਰ ਜਿਹੜੀ ਆ ਹਮੇਸ਼ਾ ਸਬਕ ਦਿੰਦੀ ਆ, ਹਾਰ ਹਮੇਸ਼ਾ ਸਬਕ ਦਿੰਦੀ ਆ, ਅੱਗੇ ਤੋਂ ਕਿੱਦਾਂ ਅੱਗੇ ਚੱਲਣਾ ਆ ਇਹ ਚੀਜ਼ ਸਿਖਾਉਂਦੀ ਆ ਹਾਰ।
ਹਾਰ ਦੇ ਹਾਂ, ਹਾਰ ਸਬਕ ਦਿੰਦੀ ਆ। ਬਾਕੀ ਦੂਜੀ ਗੱਲ ਕਹਿੰਦੇ, ਅੱਗੇ ਵੀ ਇਹ ਗੱਲ ਮੈਂ ਇੱਕ ਵਾਰ ਕੀਤੀ ਸੀ, ਉਹ ਮੈਂ ਕਿਸੇ ਹੋਰ ਵੀਡੀਓ 'ਚ ਕੀਤੀ ਸੀ, ਵੀ ਕਹਿੰਦੇ ਹੁੰਦੇ ਕਿ ਸਫ਼ਰ ਹੀ ਖੂਬਸੂਰਤ ਹੁੰਦਾ ਆ। ਤੇ ਸਫ਼ਰ ਦੇ ਵਿੱਚ ਚੱਲਦੇ ਬਹੁਤ ਔਕੜਾਂ, ਤਕਲੀਫਾਂ, ਪਰੇਸ਼ਾਨੀਆਂ ਆਉਂਦੀਆਂ ਆ, ਕਈ ਵਾਰ ਕੁਛ ਚੰਗੇ ਪਲ ਵੀ ਆਉਂਦੇ। ਜਦੋਂ ਆਪਾਂ ਮੰਜ਼ਿਲ 'ਤੇ ਪਹੁੰਚ ਜਾਂਦੇ ਫਿਰ ਆਪਾਂ ਸ਼ਾਂਤ ਹੋ ਕੇ ਬਹਿ ਜਾਂਦੇ ਵੀ ਜੋ ਚਾਹੀਦਾ ਸੀ ਉਹ ਮਿਲ ਗਿਆ। ਸੋ ਇਹ ਸਫ਼ਰ ਆ, ਜਿੰਨਾ ਚਿਰ ਤੱਕ ਕੁਛ ਮਤਲਬ ਜੋ ਅਸੀਂ ਸੋਚਿਆ ਹੋਇਆ ਉਹ ਪੂਰਾ ਨਹੀਂ ਹੁੰਦਾ।
ਕੋਈ ਇਹੋ ਜਿਹਾ ਕੋਈ ਸੁਪਨਾ ਸ਼ੇਅਰ ਕਰਨਾ ਹੋਵੇ, ਮੈਂ ਸੋਸ਼ਲ ਮੀਡੀਆ 'ਤੇ ਆਏ ਆ ਤਾਂ ਆਹ ਚੀਜ਼ ਹੁਣ ਮੈਂ ਕਰਕੇ ਰਹਿਣੀ ਆ, ਕੁਛ ਇੱਦਾਂ ਦਾ ਸੋਚਿਆ ਹੋਵੇ?
ਸੁਪਨੇ ਬਹੁਤ ਆ, ਸੁਪਨੇ ਤੇ ਜਾਗਦੀਆਂ ਅੱਖਾਂ ਨਾਲ ਵੀ ਦੇਖੀਦੇ, ਸੌਂ ਕੇ ਤੇ ਜਿਹੜੇ ਦੇਖਣੇ ਹੋਏ।
ਕੋਈ ਇੱਦਾਂ ਦਾ ਕੋਈ ਇੱਕ ਚੀਜ਼ ਵੀ ਮੈਂ ਆਹ ਚੀਜ਼ ਕਰਨੀ ਕਰਨੀ ਆ ਸੋਸ਼ਲ ਮੀਡੀਆ 'ਤੇ, ਜਿਨ੍ਹਾਂ ਨੇ ਕਿਤੇ ਕਿਹਾ ਹੋਊਗਾ ਵੀ ਮਿਹਣਾ ਮਾਰਿਆ ਹੁੰਦਾ, ਅਤੇ ਮੋਸਟਲੀ ਆਪਾਂ ਨੂੰ ਮਿਹਣੇ ਵੱਜੇ ਹੀ ਆ।
ਹਾਂ
ਚਲੋ ਜਦੋਂ ਕਹਿ ਦਈਏ ਵੀ ਘਰ ਦੀ ਗੱਲ ਆ ਲਈਏ ਵੀ ਘਰ ਆਪਣਾ ਹੁਣ ਇਸ ਟਾਈਮ ਕਿਰਾਏ ਦੇ ਘਰ 'ਚ ਰਹਿੰਦੇ ਆ, ਵੀ ਇੱਦਾਂ ਹੁੰਦੀ ਹੈ ਨਾ ਕੋਈ ਵਾਰ, ਕਈ ਵਾਰ ਗੱਲ ਦਿਮਾਗ ਦੇ ਵਿੱਚ ਵੀ ਆਹ ਚੀਜ਼ ਅਸੀਂ ਕਰਨੀ ਕਰਨੀ ਆ ਅੱਜ।
ਹਾਂ, ਗੱਲਾਂ ਤੇ ਬਹੁਤ ਆ ਤੇ ਬਹੁਤਿਆਂ ਨੇ ਕੀਤੀਆਂ ਵੀ ਆ, ਤੇ ਪਰ ਜਿੱਦਣ ਉਹ ਕੰਮ ਹੋਊਗਾ ਜਿਹੜਾ ਮੈਂ ਸੁਪਨਾ ਦੇਖਿਆ, ਮੈਂ ਡਿਸਕਸ ਨਹੀਂ ਕਰ ਸਕਦੀ, ਸੌਰੀ ਆ ਉਹਦੇ ਲਈ।
ਹੂੰ ਹੂੰ ਹਾਂ, <laughs>
ਜਿੱਦਣ ਉਹ ਸੁਪਨਾ ਮੇਰਾ ਪੂਰਾ ਹੋਇਆ, ਮੈਂ ਉਸ ਦਿਨ ਵੀ ਉਹ ਵੀਡੀਓ ਬਣਾਉਂਗੀ ਤੇ ਜਿਹਦੇ ਵੱਲੋਂ ਕਦੇ ਮਿਹਣਾ ਮਾਰਿਆ ਗਿਆ ਸੀ, ਜਿੱਥੇ ਬਿਠਾ ਕੇ ਅਗਲੇ ਨੇ ਮਿਹਣਾ ਮਾਰਿਆ ਸੀ, ਉਸ ਥਾਂ ਤੇ ਬੈਠ ਕੇ ਉਹਨੂੰ ਦੱਸ ਕੇ ਆਉਂਗੀ। ਤੁਸੀਂ ਬੇਸ਼ੱਕ ਦੱਸਿਓ ਚਾਹੇ ਨਾ ਦੱਸਿਓ, ਪਰ ਮੈਂ ਇਹ ਗੱਲ ਦਿਲ 'ਚ ਧਾਰੀ ਹੋਈ ਕਿ ਮੇਰੇ ਵਾਹਿਗੁਰੂ ਮੇਰਾ ਸਾਥ ਦੇਵੇ ਤੇ ਮੇਰੀ ਮਿਹਨਤ 'ਚ ਇੰਨਾ ਕੁ ਦਮ ਹੋਵੇ ਕਿ ਮੈਂ ਉਹ ਚੀਜ਼ ਖਰੀਦ ਸਕਾਂ ਤੇ ਖਰੀਦ ਕੇ ਅਗਲੇ ਨੂੰ ਜਵਾਬ ਦੇ ਸਕਾਂ। ਮੇਰਾ ਪਰਮਾਤਮਾ ਮੇਰਾ ਸਾਥ ਦੇਵੇ, ਬਸ ਮੈਨੂੰ ਵਾਹਿਗੁਰੂ ਤੇ ਆਸ ਆ।
ਵਾਹਿਗੁਰੂ ਤਾਂ ਫਿਰ ਨਾਲ ਹੁੰਦਾ ਹੀ ਆ। ਜਦੋਂ ਆਪਣਾ ਇਰਾਦਾ ਕਹਿੰਦੇ ਨੇ ਦ੍ਰਿੜ ਹੋਵੇ ਤਾਂ ਫਿਰ ਬੰਦਾ ਕੁਛ ਨਾ ਕੁਛ ਕਰਦਾ ਹੀ ਆ।
ਹਾਂ, ਮਿਹਨਤ ਤੇ ਵੀ। ਹਾਂ, ਇਹ ਸਮਾਂ ਆਉਣ ਤੇ ਦੱਸੂਗੀ ਮੈਂ ਵੀ ਕੀ ਸੀ ਤੇ ਕਿੱਦਾਂ।
ਅੱਛਾ, ਹਜੇ ਦੱਸਣਾ ਨਹੀਂ ਹੈਗਾ ਵੀ ਕੀ।
ਅਜੇ ਨਹੀਂ ਦੱਸਣਾ। ਮੈਂ ਸੁਪਨਾ ਹੈਗਾ ਮੇਰਾ, ਬਹੁਤ ਵੱਡਾ ਸੁਪਨਾ ਆ ਤੇ ਹੋ ਸਕਦਾ ਵਾਹਿਗੁਰੂ ਕਰੇ ਜਲਦੀ ਹੀ ਪੂਰਾ ਹੋਵੇ ਤੇ ਫਿਰ ਦੱਸੂਗੀ।
<laughs>
ਇਹ ਯਾਦ ਰੱਖਿਓ ਵੀ ਮੈਂ ਵੀਡੀਓ 'ਚ ਇਹ ਗੱਲ ਕਹੀ ਸੀ। ਤੇ ਇੰਨਾ ਕੁ ਪਰਮਾਤਮਾ ਹੌਸਲਾ ਬੁਲੰਦ ਰੱਖੇ ਵੀ ਮਿਹਨਤ ਨੂੰ ਭਾਗ ਲਾਵੇ। ਜਿੱਦਾਂ ਵੀ ਅਸੀਂ ਮਿਹਨਤ ਕਰਦੇ ਹਾਂ, ਸੋਸ਼ਲ ਮੀਡੀਆ ਤੇ ਵੀ ਕਰਦੇ ਹਾਂ, ਬਾਹਰ ਕੰਮਕਾਰ ਵੀ ਕਰਦੇ ਹਾਂ, ਸੋ ਪਰਮਾਤਮਾ ਕਮਾਈ 'ਚ ਬਰਕਤ ਪਾਵੇ, ਉਹ ਸਮਾਂ ਵੀ ਛੇਤੀ ਆਊਗਾ। ਸੋ ਕਈਆਂ ਲੋਕਾਂ ਨੂੰ ਇਹ ਹੁੰਦਾ ਆ ਵੀ ਖਰਿਆ YouTube ਤੇ ਕੰਮ ਕਰਦੇ ਆ ਤੇ ਇਹਨਾਂ ਨੇ ਇੱਦਾਂ ਹੀ ਤੁਰੇ ਫਿਰਦੇ ਰਹਿਣਾ ਆ, ਵੀ ਕਿਸੇ ਟਿਕਾਣੇ ਹੀਲੇ ਤੇ ਨਹੀਂ ਲੱਗਣਾ ਹੈਗਾ। ਸੋ ਕਈ ਵਾਰ ਕਿਸੇ ਨਾ ਕਿਸੇ ਚੀਜ਼ ਦੀ ਥੋੜ ਹਰੇਕ ਇਨਸਾਨ ਨੂੰ ਰਹਿੰਦੀ ਆ। ਪੈਸਾ ਬਹੁਤ ਕੁਛ ਹੁੰਦਾ, ਪੈਸੇ ਨਾਲ ਬਹੁਤ ਚੀਜ਼ਾਂ ਖਰੀਦੀਆਂ ਜਾਂਦੀਆਂ, ਪਰ ਪੈਸਾ ਸਭ ਕੁਛ ਵੀ ਨਹੀਂ ਹੁੰਦਾ। ਚੀਜ਼ਾਂ ਦਾ
ਪਰ ਜੇ ਸੋਚਿਆ ਜਾਵੇ ਅੱਜ ਦੇ ਸਮੇਂ ਦੇ ਵਿੱਚ ਪੈਸਾ ਬਹੁਤ ਕੁਛ ਆ।
ਹੈਗਾ ਆ,
ਪੈਸੇ ਤੋਂ ਬਿਨਾਂ ਵੀ ਜਿਹੜੇ ਬਹੁਤ ਸਾਰੇ ਕੰਮ ਜਿਹੜੇ ਨਹੀਂ ਹੋ ਸਕਦੇ, ਅਤੇ ਯਾਨੀ ਪੈਸਾ ਵੀ ਮੈਂ ਕਹਿੰਦਾ ਵੀ ਜ਼ਰੂਰੀ ਆ। ਪੈਸੇ ਦੇ ਨਾਲ ਨਾਲ ਬੰਦੇ ਦੇ ਅੰਦਰ ਜਿਹੜੀ ਆ ਇਨਸਾਨੀਅਤ ਵੀ ਜ਼ਰੂਰੀ ਆ। ਇਨਸਾਨੀਅਤ ਨੂੰ ਵੀ ਨਹੀਂ ਮਰਨ ਦੇਣਾ ਚਾਹੀਦਾ ਬੰਦੇ ਨੂੰ। ਇਹ ਨਹੀਂ ਹੈਗਾ ਵੀ ਪੈਸਾ ਆ ਗਿਆ ਤਾਂ ਬੰਦੇ ਦੇ ਅੰਦਰਲੀ ਇਨਸਾਨੀਅਤ ਖਤਮ ਹੋ ਜਾਵੇ, ਬੰਦਾ ਆਪਣੇ ਰਿਸ਼ਤੇ ਨਾਤੇ ਭੁੱਲ ਜਾਵੇ, ਸਾਰਾ ਕੁਛ ਭੁੱਲ ਜਾਵੇ।
ਪਰ ਖਤਮ ਹੋ ਜਾਂਦੀ ਇਨਸਾਨੀਅਤ ਜਦੋਂ ਤੁਹਾਡੇ ਕੋਲ ਜ਼ਿਆਦਾ ਪੈਸਾ ਆ ਜਾਂਦਾ ਨਾ, ਤੁਹਾਡੀਆਂ ਅੱਖਾਂ ਬਦਲ ਜਾਂਦੀਆਂ।
ਜ਼ਿਆਦਾ ਪਤਾ ਕੀ ਹੁੰਦਾ, ਜਿਹਦੇ ਕੋਲ ਨਾ ਜਿੱਦਾਂ ਕਹਿ ਦਈਏ ਵੀ ਘੱਟ ਐਫਰਟ ਕੀਤੇ ਹੋਣ, ਜਾਂ ਹਾਂ ਬੰਦਾ ਉਹ ਵੀ ਮੈਂ ਮੰਨਦਾ ਮੈਂ ਚੇਂਜ ਹੋ ਜਾਂਦਾ ਆ ਵੀ ਜਿਹਦੇ ਨਾਲ ਜ਼ਿਆਦਾ ਉੱਦਾਂ ਦਾ ਵਿਵਹਾਰ ਹੋਇਆ ਹੋਵੇ, ਹੈ ਨਾ, ਜਿਹਨੂੰ ਬਾਰ-ਬਾਰ ਸਿੱਟਿਆ ਗਿਆ ਹੋਵੇ, ਕੁਛ ਨਾ ਕੁਛ ਸੁਣਾਇਆ ਗਿਆ ਹੋਵੇ, ਮਿਹਣੇ ਵੱਜੇ ਹੋਣ, ਤਾਨੇ ਵੱਜੇ ਹੋਣ, ਜਦੋਂ ਬੰਦਾ ਉਹ ਸਕਸੈਸ ਹੁੰਦਾ ਆ, ਮੈਂ ਕਹਿੰਦਾ ਫਿਰ ਉਹ ਬੰਦਾ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਹੋ ਜਾਂਦਾ, ਫਿਰ ਉਹ ਵੀ ਦੂਰੀ ਬਣਾ ਲੈਂਦਾ ਆ।
ਉਹ ਤਾਨੇ ਸੁਣ ਸੁਣ ਕੇ ਅੱਕਿਆ ਹੁੰਦਾ, ਕਹਿੰਦਾ ਅੱਜ ਮੇਰਾ ਟਾਈਮ ਆਇਆ, ਜਦੋਂ ਮੇਰੇ ਮਾੜੇ ਟਾਈਮ 'ਚ ਮੇਰੇ ਕਿਸੇ ਨੇ ਸਾਥ ਨਹੀਂ ਦਿੱਤਾ ਤੇ ਮੈਨੂੰ ਚੰਗੇ ਟਾਈਮ 'ਚ ਕਿਸੇ ਦੇ ਸਾਥ ਦੀ ਲੋੜ ਵੀ ਨਹੀਂ ਹੈਗੀ, ਹੈਨਾ।
ਹਾਂ, ਸਾਥ ਦੀ ਲੋੜ ਨਹੀਂ ਹੈਗੀ। ਸਾਥ ਹਮੇਸ਼ਾ ਚਾਹੀਦਾ ਵਾਹਿਗੁਰੂ ਦਾ, ਪਰਮਾਤਮਾ ਦਾ, ਤੇ ਇਹ ਸੀਗੀਆਂ ਸਾਡੀਆਂ ਗੱਲਾਂ ਬਾਤਾਂ, ਅਸੀਂ ਕੁਛ ਕਰਨ ਦੀ ਆਪਣੇ ਦਿਲ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਅਸੀਂ ਸੋਚਿਆ ਵੀ ਚਲੋ ਪਹਿਲਾਂ ਅਸੀਂ ਆਪਸ ਵਿੱਚ ਵੀ ਗੱਲ ਕਰੀਏ ਤੇ ਤੁਹਾਡੇ ਨਾਲ ਵੀਡੀਓ ਇੱਕ ਸਾਂਝੀ ਕਰੀਏ। ਤੇ ਮੈਂ ਕਿਹਾ ਇਹਨੂੰ ਲੈ ਕੇ ਆਉਂਦੇ ਆ ਚੈਨਲ ਦੇ ਉੱਤੇ ਤੇ ਸੁਣਦੇ ਆ ਇਹਦੀਆਂ ਗੱਲਾਂ ਬਾਤਾਂ। ਅਸੀਂ ਸੱਚ ਜਾਣਿਓ, ਯਕੀਨ ਰੱਖਿਓ, ਅਸੀਂ ਕੋਈ ਡਿਸਕਸ਼ਨ ਨਹੀਂ ਸੀ ਕੀਤੀ।
ਮੈਨੂੰ ਤਾਂ ਦੱਸਿਆ ਵੀ ਨਹੀਂ ਸੀ, ਕਹਿੰਦੇ ਆਪਾਂ ਵੀਡੀਓ ਬਣਾਉਣੀ ਆ ਹਨਾ।
ਹਾਂ, ਮੈਂ ਇਹਨੂੰ ਕਿਹਾ, ਮੈਂ ਕਿਹਾ ਆਪਾਂ ਵੀਡੀਓ ਬਣਾਉਂਦੇ। ਇਹ ਕਹਿੰਦੀ ਕਾਹਦੇ ਤੇ ਬਣਾਉਣੀ ਆ? ਮੈਂ ਕਿਹਾ ਆਪਾਂ ਤੇਰੀ ਸਟੋਰੀ ਤੇ ਬਣਾਉਂਦੇ ਆ ਵੀ ਤੁਸੀਂ ਸੋਸ਼ਲ ਮੀਡੀਆ ਯੂਜ਼ ਕਰਦੇ। ਬਸ ਸਿਰਫ ਇਹਨਾਂ ਦੱਸਿਆ, ਇਹ ਨਹੀਂ ਵੀ ਤੂੰ ਆਹ ਜਵਾਬ ਦੇਣਾ ਜਾਂ ਕੋਈ ਸਕ੍ਰਿਪਟ ਲਿਖੀ ਆ ਨਾ, ਇਦਾਂ ਦਾ ਸਾਡੇ ਵਿੱਚ ਕੁਝ ਨਹੀਂ ਹੁੰਦਾ। ਅਸੀਂ ਹਮੇਸ਼ਾ ਵਲੌਗ ਵੀ ਜਿਹੜੇ ਬਣਾਉਂਦੇ ਉਹਨਾਂ 'ਚ ਵੀ ਕਦੇ ਇਦਾਂ ਕੁਝ ਨਹੀਂ ਹੁੰਦਾ।
ਜਵਾਬ ਮੇਰੇ ਕਈ ਵਾਰ ਥੋੜ੍ਹੇ ਜਿਹੇ ਤੱਤੇ ਹੁੰਦੇ ਆ ਤੇ ਸੁਭਾਅ ਥੋੜ੍ਹਾ ਜਿਹਾ ਗਰਮ ਆ, ਕੀ ਕਰੀਏ ਹੁਣ, ਮੂੰਹ ਚੋਂ ਨਿਕਲ ਜਾਂਦੀਆਂ ਗੱਲਾਂ ਜਦੋਂ ਜਦੋਂ ਹੰਢਾਈਆਂ ਹੋਣ ਨਾ, ਇਕੱਲਿਆਂ ਨੇ ਸਾਰਾ ਕੁਛ ਝੱਲਿਆ ਹੋਵੇ, ਫਿਰ ਥੋੜ੍ਹੀ ਜਿਹੀ ਦਿਲ ਦੇ ਅੰਦਰ ਜਿਹੜੀ ਤਕਲੀਫ ਆ ਉਹ ਜ਼ਿਆਦਾ ਹੁੰਦੀ ਆ, ਉਹ ਤੋਂ ਕੌੜੇ ਬੋਲ ਬਣ ਕੇ ਬਾਹਰ ਨਿਕਲਦੀ ਹੁੰਦੀ ਆ।
ਹੂੰ ਤੇ ਸਹੀ ਆ ਜੀ, ਮਿਲਾਂਗੇ ਅਗਲੇ ਹਫਤੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਤੇ ਕਿਸੇ ਨਵੇਂ ਪਰਸਨ ਦੇ ਨਾਲ ਲੈ ਕੇ ਆਵਾਂਗੇ, ਕਿਸੇ ਨਾ ਕਿਸੇ ਨਾਲ ਜ਼ਰੂਰ ਗੱਲ ਕਰਾਂਗੇ। ਤੇ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਵੱਧ ਤੋਂ ਵੱਧ ਸਪੋਰਟ ਕਰੋ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।